ਅੱਜ ਕੁਲਵਿੰਦਰ ਸਿੰਘ ਦੇ ਘਰ ਦੀ ਉਹ ਦਾਸਤਾਂ ਤੁਹਾਨੂੰ ਦਿਖਾਉਣ ਲੱਗੇ ਹੈਗੇ ਆ। ਪਿਛਲੇ ਲੰਬੇ ਸਮੇਂ ਤੋਂ ਕੁਲਵਿੰਦਰ ਸਿੰਘ ਇੱਕ ਬਿਮਾਰੀ ਦੇ ਨਾਲ ਜੂਝ ਰਿਹਾ ਹੈਗਾ, ਮੰਜੇ ਤੇ ਪਿਆ। ਇੱਧਰ ਤਸਵੀਰ ਵੀ ਦਿਖਾ ਦਿੰਦੇ ਹੈਗੇ ਆ। ਹਾਲਾਤ ਜਿਹੜੇ ਆ ਬਹੁਤ ਮਾੜੇ ਹੋ ਚੁੱਕੇ ਆ। ਏਮਸ ਤੋਂ ਵੀ ਇਲਾਜ ਕਰਾਇਆ, ਹੋਰ ਥਾਵਾਂ ਤੋਂ ਵੀ ਇਲਾਜ ਕਰਾਇਆ, ਪਰ ਹੁਣ ਇਲਾਜ ਦੇ ਲਈ ਜਿਹੜੇ ਪੈਸੇ ਨਹੀਂ ਹੈਗੇ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਾਫੀ ਨੀਵਾਂ ਮਕਾਨ ਹੈਗਾ ਤੇ ਇੱਕ ਹੀ ਕੋਠਾ ਹੈਗਾ ਤੇ ਦੋ ਬੱਚੇ ਨੇ ਤੇ ਉਹਨਾਂ ਦੇ ਮੈਡਮ ਵੀ ਇੱਥੇ ਬੈਠੇ ਹੋਏ ਆ। ਤੇ ਲੋਕਾਂ ਦੇ ਅੱਗੇ ਅਪੀਲ ਜਿਹੜੀ ਇਹੀ ਹੈਗੀ ਹੈ ਕਿ ਪਰਿਵਾਰ ਦੀ ਅਪੀਲ ਹੈ, ਇਲਾਜ ਦੇ ਲਈ ਪੈਸੇ ਨਹੀਂ ਚਾਹੀਦੇ, ਇਲਾਜ ਕਰਵਾ ਦਿੱਤਾ ਜਾਵੇ। ਹਾਲਾਤ ਜਿਹੜੇ ਆ ਉਹ ਦਿਖਾ ਦਿੰਦੇ ਹੈਗੇ ਆ। ਪਰਿਵਾਰਕ ਮੈਂਬਰ ਤੁਸੀਂ ਦੇਖ ਲਓ, ਛੋਟੇ ਛੋਟੇ ਬੱਚੇ ਆ ਤੇ ਆਹ ਹਾਲਾਤਾਂ ਦੇ ਵਿੱਚ ਕੁਲਵਿੰਦਰ ਸਿੰਘ ਪਿਆ ਹੈਗਾ। ਗੱਲਬਾਤ ਕਰ ਲੈਂਦੇ ਆ। ਕਿੰਨਾ ਸਮਾਂ ਹੋ ਗਿਆ ਜੀ ਇਹਨਾਂ ਦੀ ਇਸ ਬਿਮਾਰੀ ਨਾਲ ਪੀੜਤ?
2 ਮਹੀਨੇ ਹੋ ਚੁੱਕੇ ਆ ਜੀ।
2 ਮਹੀਨੇ?
ਹਾਂਜੀ।
ਪਹਿਲੇ ਠੀਕ ਸੀ?
ਪਹਿਲੇ ਠੀਕ ਸੀਗਾ।
ਅੱਛਾ, ਕਿੱਥੋਂ ਕਿੱਥੋਂ ਇਲਾਜ ਚੱਲਿਆ?
ਇਹਨਾਂ ਦਾ ਬਠਿੰਡਿਓਂ ਚਲਾਇਆ ਸੀਗਾ ਇਲਾਜ। ਹਸਪੀਟਲ 'ਚ ਰੱਖਿਆ ਸੀਗਾ ਤੇ ਉੱਥੇ ਸਹੀ ਹੋ ਗਿਆ ਸੀ। ਪੈਸਿਆਂ ਦੇ ਕਾਰਨ ਲਾਇਆ ਸੀ, ਪੈਸੇ ਨਹੀਂ ਸੀਗੇ ਸਾਡੇ ਕੋਲ, ਉਹਦੇ ਕਰਕੇ ਲੈ ਆਏ ਸੀ ਇਹਨਾਂ ਨੂੰ। ਹਾਂਜੀ।
ਹੁਣ ਕਿੰਨੇ ਦਿਨ ਹੋ ਗਏ ਵਾਪਸ ਲਿਆਂਦੇ ਨੂੰ?
ਇਹਨਾਂ ਨੂੰ ਹੋ ਚਲਿਆ ਤਕਰੀਬਨ ਮਹੀਨਾ ਹੋ ਗਿਆ ਲਿਆਂਦਿਆਂ ਨੂੰ।
ਮਹੀਨਾ ਵਾਪਸ ਲਿਆਂਦੇ?
ਹਾਂਜੀ।
ਹੁਣ ਪੈਸੇ ਇਲਾਜ ਖੁਣੇ ਕਰੇ ਪਿਆ?
ਹਾਂਜੀ, ਇਲਾਜ ਖੁਣੇ ਕਰੇ ਪਿਆ।
ਤੇ ਕਿੰਨੇ ਬੱਚੇ ਆ ਤੁਹਾਡੇ ਕੋਲ?
ਦੋ ਬੱਚੇ, ਇੱਕ ਮੁੰਡਾ ਹੈ ਮੇਰੇ ਕੋਲ, ਇੱਕ ਛੋਟੀ ਕੁੜੀ ਹੈ।
ਅੱਛਾ, ਨੰਬਰ ਵਗੈਰਾ ਹੈਗਾ ਤੁਹਾਡਾ ਕੋਈ ਗੂਗਲ ਪੇ ਨੰਬਰ ਜਾਂ ਕੁਝ ਹੋਰ? ਆਪਾਂ ਦੇ ਦਿਆਂਗੇ ਸਕਰੀਨ ਤੇ, ਲੋਕ ਮਦਦ ਕਰ ਦੇਣਗੇ।
ਹਾਂਜੀ।
ਹਾਂ, ਹੋਰ ਵੀ ਪਰਿਵਾਰਕ ਮੈਂਬਰ ਹੈਗੇ ਆ। ਕੀ ਹਾਲਾਤ ਜਿਹੜੇ ਬਣੇ ਹੋਏ ਆ, ਜਿਵੇਂ ਮਹੀਨੇ ਤੋਂ ਮੰਜੇ ਤੇ ਪਿਆ ਹੈਗਾ, ਬਿਨਾਂ ਦਵਾਈ ਦੇ ਤੋਂ ਚੱਲ ਰਿਹਾ ਸਭ?
ਹਾਂਜੀ ਸਰ, ਬਿਨਾਂ ਤੋਂ ਹੀ ਚੱਲ ਰਿਹਾ ਜੀ, ਕਿਉਂਕਿ ਕੰਡੀਸ਼ਨ ਹੀ ਘਰ ਦੀ ਇੰਨੀ ਖਰਾਬ ਹੈ ਜਿੰਦੇ ਕਾਰਨ ਵੀ ਬਸ ਅਸੀਂ ਕਿਤੇ ਲਿਜਾ ਹੀ ਨਹੀਂ ਪਏ। ਇੱਕ ਵਾਰੀ ਲੈ ਗਏ ਆ, ਉਦੋਂ ਬਾਅਦ ਸਾਨੂੰ ਵਾਪਸ ਲਿਆਉਣਾ ਪੈ ਗਿਆ ਕਿਉਂਕਿ ਅਸੀਂ ਬਠਿੰਡੇ ਲੈ ਕੇ ਗਏ ਸੀ ਜੀ।
ਕਿੱਥੇ ਲੈ ਕੇ ਗਏ ਸੀ?
ਤੇ ਬਸ ਉੱਥੇ 15 ਕੁ ਦਿਨ, 10 ਦਿਨ ਇਲਾਜ ਕਰਵਾਇਆ ਤੇ ਉਦੋਂ ਬਾਅਦ ਬਸ ਜੀ ਘਰੇ ਲਿਆਉਣਾ ਪੈ ਗਿਆ।
ਕੀ ਡਾਕਟਰਾਂ ਨੇ ਕੀ ਕਿਹਾ ਸੀ, ਕੀ ਬਿਮਾਰੀ ਹੈਗੀ ਆ? ਜਿਵੇਂ ਸਰੀਰ ਵੀ ਸੁੱਕ ਗਿਆ ਹੈਗਾ ਜਮਾਂ, ਇੱਕ ਲੱਕੜ ਦੀ ਮੁੱਠ ਵਾਂਗੂ ਹੋ ਗਿਆ।
ਛਾਤੀ 'ਚ ਇਨਫੈਕਸ਼ਨ ਹੀ ਉਹਨਾਂ ਨੇ ਦੱਸੀ ਹੈ। ਬਸ ਇਲਾਜ ਕਰਨੀ ਛਾਤੀ ਤੋਂ ਤਾਂ ਬੜਾ ਹੀ ਰੋਗ ਬਣ ਗਿਆ ਫਿਰ, ਜਿੰਦੇ ਕਾਰਨ ਬਸ ਸਾਨੂੰ।
ਖਾਣ ਪੀਣ ਚੱਲ ਰਿਹਾ, ਕੁਝ ਖਾਂਦੇ ਆ ਜਾਂ ਕਿਵੇਂ?
ਨਹੀਂ, ਹੁਣ 2 ਦਿਨ ਹੋ ਗਏ ਕੁਛ ਵੀ ਨਹੀਂ। ਪਹਿਲਾਂ ਮੰਨ ਲਓ ਜਿੱਦਾਂ ਫਰੂਟੀ ਜਾਂ ਕੁਛ ਇਦਾਂ ਦੀ ਚੀਜ਼ ਲਿਆ ਕੇ ਪਤਲੀ ਪਾ ਦਿੰਦੇ ਸੀ।
ਬੱਚੇ ਵੀ ਇਹਨਾਂ ਦੇ ਛੋਟੇ ਛੋਟੇ ਆ?
ਹਾਂਜੀ, ਦੋ ਬੱਚੇ ਆ, ਇੱਕ ਲੜਕਾ ਇੱਕ ਲੜਕੀ ਹੈ ਜੀ।
ਲੋਕ ਦੇਖ ਰਹੇ ਹੈਗੇ ਆ ਵੀਡੀਓ, ਕੀ ਅਪੀਲ ਕਰਨਾ ਚਾਹੁੰਦੇ ਹੋ? ਕੋਈ ਗੂਗਲ ਪੇ ਨੰਬਰ ਦੇਣਾ ਚਾਹੁੰਦੇ ਹੋ, ਲੋਕ ਮਦਦ ਕਰ ਦੇਣ, ਇਲਾਜ ਕਰਾ ਦੇਣ, ਕਿਸ ਤਰ੍ਹਾਂ ਦੀ ਸਮਾਜ ਸੇਵੀ ਸੰਸਥਾਵਾਂ ਤੋਂ ਜਿਹੜੀ ਆ ਉਮੀਦ ਕਰਦੇ ਹੋ?
ਉਮੀਦ ਇਹੀ ਕਰਦੇ ਆ ਵੀ ਉਹਨਾਂ ਦੇ ਘਰ ਦੇ ਹੈਗੇ ਨੇ, ਚੱਲ ਆਪਾਂ ਨੰਬਰ ਦੇ ਦਿੰਦੇ ਹਾਂ, ਕੋਈ ਹੈਲਪ ਕਰ ਦੇਣ ਤੇ ਜੀ ਕਿ ਦੋਨਾਂ ਦੇ ਸਿਰ ਤੇ ਵੀ ਐਵੇਂ ਬੱਚਿਆਂ ਦੇ ਸਿਰ ਤੇ ਬੈਠਾ ਹੀ ਰਹੇਗਾ, ਇੰਨਾ ਹੀ ਬਹੁਤ ਹੈ। ਚੱਲ ਭੈਣ ਹੈ, ਚੱਲ ਜਿਵੇਂ ਵੀ ਇਹੀ ਅਪੀਲ ਕਰਦੇ ਆ, ਚੱਲ ਠੀਕ ਹੀ ਕੱਲਾ ਸਾਨੂੰ ਮਨਜ਼ੂਰ ਹੈ ਵੀ ਠੀਕ ਹੋ ਜਾਵੇ ਬਸ। ਪਰਮਾਤਮਾ ਅੱਗੇ ਇਹੀ ਹੈ ਤੇ ਲੋਕਾਂ ਅੱਗੇ ਵੀ ਇਹੀ ਬੇਨਤੀ ਹੈ ਵੀ ਠੀਕ ਹੋ ਜਾਵੇ।
ਬੋਲ ਦਿਓ, ਕੋਈ ਨੰਬਰ ਹੈਗਾ, ਮੋਬਾਈਲ ਨੰਬਰ ਜਾਂ ਕੋਈ Google Pay number?
Mobile number ਦੇ ਦਿੰਦੇ ਆ ਜੀ।
ਜੀ।
ਬਿਲਕੁਲ ਜੀ, ਇਹਨਾਂ ਦਾ ਮੋਬਾਈਲ ਨੰਬਰ ਅਸੀਂ ਸਕਰੀਨ ਤੇ ਵੀ ਦੇ ਦਿੰਦੇ ਹਾਂ, ਗੂਗਲ ਪੇ ਨੰਬਰ ਵੀ ਦੇ ਦਿੰਦੇ ਹਾਂ। ਇੱਕ ਵਾਰ ਮੈਂ ਘਰ ਦੇ ਹਾਲਾਤ ਦਿਖਾ ਦੇਣਾ। ਇੱਕ ਇਹ ਸਿੰਪਲ ਜਿਹਾ ਮਕਾਨ ਹੈ, ਤੁਸੀਂ ਦੇਖ ਸਕਦੇ ਹੋ, ਤੇ ਉਹ ਵੀ ਡੂੰਘਾ ਹੈ।
ਖਾਤਾ ਨੰਬਰ ਜਿਹੜਾ ਡਾਕਖਾਨੇ ਚੱਲ ਜੂ।
ਹਾਂ, ਅਕਾਊਂਟ ਨੰਬਰ ਵਗੈਰਾ ਜੋ ਵੀ ਹੈ, ਸਕਰੀਨ ਤੇ ਅਸੀਂ ਤੁਹਾਨੂੰ ਉਹ ਨੰਬਰ ਵੀ ਦੇ ਦਿੰਦੇ ਹੈਗੇ ਆ, ਗੂਗਲ ਪੇ ਨੰਬਰ ਵੀ ਦੇ ਦਿੰਦੇ ਇਹਨਾਂ ਦਾ, ਮੋਬਾਈਲ ਨੰਬਰ ਵੀ ਦੇ ਦਿੰਦੇ ਆ। ਐਡਰੈਸ ਜਿਹੜਾ ਹੈਗਾ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਪਿੰਡ ਐਵਨ ਟੰਡੀ ਆ, ਹਲਕਾ GURUHARSAHAI ਦਾ ਪਿੰਡ ਹੈ। ਬਿਲਕੁਲ ਸਾਹਮਣੇ ਸਕੂਲ ਹੈਗਾ, ਨਾਲ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਦੇ ਕੋਲ ਹੀ ਕੁਲਵਿੰਦਰ ਸਿੰਘ ਹੋਰਾਂ ਦਾ ਘਰ ਹੈ। ਦੋ ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਘਰ ਵਾਲੇ ਨੇ। ਇੱਕ ਇਹ ਮਕਾਨ ਹੈ, ਸਿੰਪਲ ਜਿਹਾ ਮਕਾਨ ਹੈ। ਹਾਲਾਤ ਤੁਸੀਂ ਦੇਖ ਲਓ, ਹਾਲਾਤ ਜਿਹੜੇ ਪਰਿਵਾਰ ਦੇ ਕੀ ਹੈਗੇ ਆ, ਬਦ ਤੋਂ ਬੱਤਰ ਹਾਲਾਤ ਬਣ ਚੁੱਕੇ ਆ ਤੇ ਬਿਨਾਂ ਪੈਸਿਆਂ ਤੋਂ, ਬਿਨਾਂ ਦਵਾਈ ਤੋਂ ਤੜਫ ਰਿਹਾ ਹੈਗਾ। ਤੇ ਸਮਾਜ ਸੇਵੀ ਲੋਕਾਂ ਦੇ ਅੱਗੇ ਇਹ ਅਪੀਲ ਹੈਗੀ ਆ, ਤੁਸੀਂ ਹੋਰ ਥਾਵਾਂ ਦੇ ਕਾਫੀ ਲੰਗਰ ਲਗਾ ਦਿੰਦੇ ਹੋ, ਅਲੱਗ-ਅਲੱਗ ਪਕਵਾਨਾਂ ਦੇ ਲੰਗਰ ਲਗਾ ਦਿੰਦੇ ਹੋ, ਪਰ ਵੱਡਾ ਕੰਮ ਜਿਹੜਾ ਹੈਗਾ ਪੁੰਨ ਦਾ ਕੰਮ ਹੈਗਾ, ਉਹ ਪੁੰਨ ਦਾ ਕੰਮ ਇਹ ਹੈ, ਜੇਕਰ ਕੁਲਵਿੰਦਰ ਸਿੰਘ ਨੂੰ ਤੁਸੀਂ ਕਿਸੇ ਹਸਪੀਟਲ ਲੈ ਜਾਂਦੇ ਹੋ, ਚੰਗੇ ਡਾਕਟਰਾਂ ਤੋਂ ਇਹਦਾ ਇਲਾਜ ਕਰਾ ਦਿੰਦੇ ਹੋ, ਕੁਲਵਿੰਦਰ ਸਿੰਘ ਦੀ ਜਾਨ ਬਚ ਜਾਂਦੀ ਹੈ, ਤਾਂ ਇਹ ਪਰਿਵਾਰ ਹਮੇਸ਼ਾ ਤੁਹਾਨੂੰ ਅਸੀਸਾਂ ਦੇਵੇਗਾ। ਹਾਂ, ਕੁਲਵਿੰਦਰ ਸਿੰਘ ਦੇ ਪਰਿਵਾਰ ਨੇ ਸਾਡੇ ਤੱਕ ਸੰਪਰਕ ਕੀਤਾ ਤੇ ਸਾਡੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈਗੀ ਆ GURUHARSAHAI LIVE team ਦੀ, ਜਿਹੜੇ ਲੋਕ ਦਬਲੇ ਕੁਚਲੇ ਲੋਕ ਹੈਗੇ ਆ, ਜਿਹੜੇ ਲੋਕ ਗਰੀਬੀ ਰੇਖਾ ਦੇ ਹੇਠਾਂ ਹੈਗੇ ਆ, ਜਿਹੜੇ ਲੋਕਾਂ ਕੋਲ ਇਲਾਜ ਨਹੀਂ ਕਰਾਇਆ ਜਾ ਰਿਹਾ, ਉਹਨਾਂ ਪਰਿਵਾਰਾਂ ਦੇ ਲਈ ਸਾਡੀ ਟੀਮ ਅੱਗੇ ਵੱਧ ਕੇ ਆਉਂਦੀ ਹੈਗੀ ਆ। ਤੁਹਾਡੇ ਵਰਗੇ ਯਾਰਾਂ ਦੋਸਤਾਂ ਅੱਗੇ ਅਪੀਲ ਕੀਤੀ ਜਾਂਦੀ ਹੈ ਤੇ ਉਸ ਅਪੀਲ ਨੂੰ ਤੁਸੀਂ ਜਿਹੜਾ ਹੈਗਾ ਸਿਰ ਮੱਥੇ ਪ੍ਰਵਾਨ ਵੀ ਕਰਦੇ ਹੈਗੇ। ਕਾਫੀ ਸੰਸਥਾਵਾਂ GURUHARSAHAI ਤੋਂ ਨੇ, ਪੂਰੇ ਪੰਜਾਬ ਤੋਂ ਨੇ, ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਅੱਗੇ ਹੱਥ ਬੰਨ੍ਹ ਬੰਨ੍ਹ ਕੇ ਅਪੀਲਾਂ ਹੈਗੀਆਂ। ਨੰਬਰ ਜਿਹੜਾ ਦਿੱਤਾ ਹੈਗਾ, ਇਸ ਪਰਿਵਾਰ ਨਾਲ ਸੰਪਰਕ ਕਰਕੇ, ਜ਼ਿਲ੍ਹਾ ਫਿਰੋਜ਼ਪੁਰ ਦਾ ਹਲਕਾ GURUHARSAHAI ਦਾ ਪਿੰਡ ਹੈ ਐਵਨ ਟੰਡੀ। ਐਵਨ ਟੰਡੀ ਪਿੰਡ ਨੂੰ ਆਉਣ ਦਾ ਰਸਤਾ ਮੈਂ ਦੱਸ ਦਿੰਦਾ ਹੈਗਾ। ਪਿੰਡੀ ਤੋਂ ਤੁਸੀਂ ਹੈਗਾ ਜਿਹੜਾ ਇੱਕ ਢਾਬਾ ਹੈ ਵਾਰਿਸ ਢਾਬੇ ਤੋਂ ਥੱਲੇ ਉੱਤਰ ਕੇ ਆਉਂਦੇ ਹੋ ਤਾਂ ਸਿੱਧੀ ਸੜਕ ਐਵਨ ਟੰਡੀ ਪਿੰਡ ਦੇ ਵਿੱਚ ਆਉਂਦੀ ਹੈ। ਮੋਬਾਈਲ ਨੰਬਰ ਜਿਹੜਾ ਹੈ ਮੈਂ ਬੋਲ ਵੀ ਦਿੰਦਾ ਹੈਗਾ, 90346 47591, 90346 47591 ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਇਸ ਨੰਬਰ ਤੇ ਇਸ ਪਰਿਵਾਰ ਦੀ ਆ ਕੇ ਮਦਦ ਵੀ ਕਰ ਸਕਦੇ ਹੋ ਤੇ ਮਦਦ ਦੇ ਲਈ ਹੀ ਅੱਜ ਇਹ ਜਿਹੜਾ ਵੀਡੀਓ ਅਸੀਂ ਪਾ ਰਹੇ ਹੈਗਾ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।